ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ ਪੰਜਵੇਂ ਬਾਰੇ। ਸੋ ਭਾਗ ਚੌਥੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਬੱਬੂ ਹੁੰਦਾ ਹੈ ਉਹ ਖਾੜਕੂ ਨਾਲ ਰਲ ਜਾਂਦਾ ਹੈ ਤੇ ਉਹਨਾਂ ਦੇ ਗਰੁੱਪ ਦਾ ਜਿਹੜਾ ਇੰਚਾਰਜ ਹੁੰਦਾ ਹੈ ਉਹ ਇੱਕ ਰਣਜੀਤ ਸਿੰਘ ਨਾਂ ਦਾ ਬੰਦਾ ਹੁੰਦਾ ਹੈ, ਜਿਹਨੂੰ ਕਿ ਇੱਕ ਟੌਟ ਧੋਖੇ ਨਾਲ ਸ਼ਹੀਦ ਕਰ ਦਿੰਦਾ ਹੈ। ਤੇ ਇੱਧਰ ਕਾਲਜ ਵਿੱਚ ਇਸੇ ਰੋਸ ਵਿੱਚ ਰਾਜਵੀਰ ਹੋਣੀ ਸਟ੍ਰਾਈਕ ਕਰ ਦਿੰਦੇ ਨੇ, ਪਰ ਉੱਥੇ ਪੁਲਿਸ ਆ ਜਾਂਦੀ ਹੈ ਤੇ ਪੁਲਿਸ ਛਾਉਣੀ ਵਿੱਚ ਬਦਲ ਦਿੰਦਾ ਸਾਰਾ ਕਾਲਜ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਹੁਣ ਭਾਈ ਹਰਮਿੰਦਰ ਸਿੰਘ ਕਮਾਂਡੋ ਫੋਰਸ ਦਾ ਜਲੰਧਰ ਏਰੀਆ ਦਾ ਕਮਾਂਡਰ ਸੀ। ਭਾਈ ਲਾਲੇ ਦਾ ਪਿੰਡ ਡੱਲੇਵਾਲ ਸੀ। ਬਵੰਜਾ ਸਾਲ ਦੀ ਉਮਰ ਵਿੱਚ ਹੀ ਉਹ ਕੌਮੀ ਘਰ ਦੀ ਸਥਾਪਤੀ ਲਈ ਆਪਣਾ ਘਰ-ਬਾਰ ਤਿਆਗ ਕੇ ਉਲਝਣ ਰਾਹਾਂ ਦਾ ਪਾਂਧੀ ਬਣ ਗਿਆ ਸੀ। ਉਮਰ ਵਿੱਚ ਸਭ ਤੋਂ ਸਿਆਣਾ ਹੋਣ ਕਰਕੇ ਜਥੇਬੰਦੀ ਦੇ ਸਾਰੇ ਸਿੰਘ ਉਸ ਨੂੰ ਚਾਚਾ ਕਹਿ ਕੇ ਬੁਲਾਉਂਦੇ ਸਨ, ਜਿਸ ਦਾ ਨਾਂ ਵੀ ਰਣਜੀਤ ਸਿੰਘ ਬਿੱਟੂ ਸੀ। ਜਗਤਪੁਰ ਜੱਟਾਂ ਪਿੰਡ ਵਿੱਚ ਰਹਿਣ ਵਾਲੇ ਪੰਡਤਾਂ ਦਾ ਮੁੰਡਾ ਖਾੜਕੂ ਸਿੰਘਾਂ ਦੇ ਸੰਪਰਕ ਵਿੱਚ ਆਉਣ ਅਤੇ ਮਗਰੋਂ ਸ਼ਾਮ ਸੁੰਦਰ ਤੋਂ ਰਣਜੀਤ ਸਿੰਘ ਬਿੱਟੂ ਬਣ ਗਿਆ ਸੀ। ਬਿੱਟੂ ਦਾ ਬਾਪ ਅੱਟੇ ਪਿੰਡ ਦੇ ਸਕੂਲ ਵਿੱਚ ਅਧਿਆਪਕ ਸੀ। ਉਸ ਦਾ ਘੁਣਕੇ ਪਿੰਡ ਦੇ ਜੱਟਾਂ ਦੇ ਇੱਕ ਘਰ ਕਾਫੀ ਆਉਣ ਜਾਣ ਸੀ। ਕਦੇ-ਕਦੇ ਬਿੱਟੂ ਵੀ ਆਪਣੇ ਬਾਪ ਨਾਲ ਘੁਣਕੇ ਪਿੰਡ ਨੂੰ ਚਲਾ ਜਾਂਦਾ। ਹੌਲੀ-ਹੌਲੀ ਬਿੱਟੂ ਦੀ ਦੋਸਤੀ ਜੱਟਾਂ ਦੇ ਮੁੰਡਿਆਂ ਨਾਲ ਕਾਫੀ ਗੂੜ੍ਹੀ ਹੋ ਗਈ। ਇੱਕ ਦਿਨ ਜਦ ਬਿੱਟੂ ਘੁਣਕੇ ਆਇਆ ਤਾਂ ਕਾਫੀ ਬੁਝਿਆ ਬੁਝਿਆ ਸੀ। ਉਸ ਦੇ ਦੋਸਤ ਸਾਥੀ ਨੇ ਹੱਸਦੇ ਹੱਸਦੇ ਉਹਨੂੰ ਪੁੱਛਿਆ ਵੀ ਕੀ ਗੱਲ ਓਏ, ਤੇਰੇ ਫਿਊਜ਼ ਕਿਉਂ ਉੜੇ ਹੋਏ ਨੇ ਅੱਜ? ਯਾਰ ਸਾਬੀ, ਗੱਲ ਬੜੀ ਸੀਰੀਅਸ ਹੈ, ਪਰ ਮੇਰਾ ਬਾਪ ਮੇਰੀ ਗੱਲ ਨਹੀਂ ਸੁਣਦਾ, ਨਹੀਂ ਤਾਂ ਮੈਂ ਅੱਗ ਲਾ ਕੇ ਫੂਕ ਦਿਆਂ ਸਾਰੇ ਪਿੰਡ ਨੂੰ। ਬਿੱਟੂ ਗੁੱਸੇ ਵਿੱਚ ਚੰਗਿਆੜੇ ਛੱਡਣ ਲੱਗ ਪਿਆ ਸੀ। ਜੇ ਤੇਰਾ ਬਾਪ ਨਹੀਂ ਮੰਨਦਾ ਤਾਂ ਕੋਈ ਗੱਲ ਨਹੀਂ, ਅਸੀਂ ਮਰ ਤਾਂ ਨਹੀਂ ਗਏ, ਤੂੰ ਸਾਨੂੰ ਦੱਸ ਕੀ ਗੱਲ ਹੈ। ਭੱਜੀ ਨੇ ਬਿੱਟੂ ਦੇ ਮੋਢੇ ਤੇ ਹੱਥ ਰੱਖਦਿਆਂ ਹੋਇਆ ਆਖਿਆ, ਭਾਜੀ ਮੇਰੀ ਵੱਡੀ ਭੈਣ ਨੂੰ ਸਾਡੇ ਪਿੰਡ ਦੇ ਇੱਕ ਮੁੰਡੇ ਨੇ ਰਾਹ ਜਾਂਦੇ ਨੂੰ ਛੇੜਿਆ, ਪਰ ਮੇਰਾ ਬਾਪ ਉਹੀ ਪੰਡਤਾਂ ਵਾਲੀਆਂ ਗੱਲਾਂ ਕਰੀ ਜਾਂਦਾ ਕਿ ਪਿੰਡ ਵਿੱਚ ਵੈਰ ਨਹੀਂ ਪਾਉਣਾ ਸੀ। ਗੱਲਾਂ ਕਰਦੇ ਕਰਦੇ ਬਿੱਟੂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਕੋਈ ਸਾਡੀ ਭੈਣ ਨੂੰ ਤੰਗ ਕਰੇ ਤੇ ਅਸੀਂ ਚੂੜੀਆਂ ਪਾ ਕੇ ਬੈਠੇ ਰਹੀਏ, ਇਹਦੇ ਨਾਲੋਂ ਤਾਂ ਚੰਗਾ ਖੂਹ ਵਿੱਚ ਡੁੱਬ ਮਰੋ। ਸਾਬੀ ਗੁੱਸੇ ਵਿੱਚ ਕਚੀਚੀਆਂ ਵੱਟ ਰਿਹਾ ਸੀ। ਕੁਝ ਪਲਾਂ ਵਿੱਚ ਹੀ ਕਿਰਪਾਨਾਂ ਗੰਡਾਸੇ ਟਰਾਲੀ ਵਿੱਚ ਸੁੱਟ ਕੇ ਉਹਨਾਂ ਟਰੈਕਟਰ ਟਰਾਲੀ ਜਗਤਪੁਰ ਜੱਟਾਂ ਦੇ ਰਾਹ ਪਾ ਲਏ। ਉਹ ਬਿੱਟੂ ਦੀ ਭੈਣ ਨੂੰ ਛੇੜਨ ਵਾਲੇ ਮੁੰਡਿਆਂ ਨੂੰ ਉਹਦੇ ਘਰੋਂ ਬਾਹਰ ਕੱਢ ਲਿਆਏ। ਸਾਰੇ ਪਿੰਡ ਵਿੱਚ ਸਾਬੀ, ਭੱਜੀ, ਸ਼ਿੰਦਰ ਅਤੇ ਬਿੱਟੂ ਦੇ ਲਲਕਾਰੇ ਅਤੇ ਭੈਣ ਨੂੰ ਛੇੜਨ ਵਾਲੇ ਮੁੰਡਿਆਂ ਦੀਆਂ ਚੀਕਾਂ ਗੂੰਜ ਰਹੀਆਂ ਸਨ। ਜਦ ਕੁੱਟ-ਕੁੱਟ ਕੇ ਉਹ ਮੁੰਡਾ ਅਧਮੋਇਆ ਜਿਹਾ ਕਰ ਦਿੱਤਾ ਤਾਂ ਬਿੱਟੂ ਨੇ ਉਸ ਮੁੰਡੇ ਦੀਆਂ ਲੱਤਾਂ ਤੇ ਟਰੈਕਟਰ ਚਾੜ੍ਹ ਦਿੱਤਾ। ਪੂਰਾ ਪਿੰਡ ਇੱਕ ਪਾਸੇ ਖੜਾ ਬਿੱਟੂ ਦਾ ਇਹ ਨਵਾਂ ਰੂਪ ਦੇਖ ਰਿਹਾ ਸੀ। ਸਾਬੀ ਹੋਰਾਂ ਦੇ ਘਰ ਹੀ ਬਿੱਟੂ ਦੀ ਮੁਲਾਕਾਤ ਲਾਲੇ ਨਾਲ ਹੋਈ ਸੀ। ਹੁਣ ਬਿੱਟੂ ਲਾਲੇ ਦੇ ਗਰੁੱਪ ਦਾ ਇੱਕ ਜ਼ਿੰਮੇਵਾਰ ਖੜਕੂ ਸੀ। ਬਿੱਟੂ ਇੰਨਾ ਕੁ ਦਲੇਰ ਸੀ ਕਿ ਉਹ ਮੌਤ ਨੂੰ ਵੀ ਟਿੱਚ ਨਾ ਕਰਦਾ। ਜਦੋਂ ਸਿੰਘ ਆਪਸ ਵਿੱਚ ਹਾਸਾ ਠੱਠਾ ਕਰਦੇ, ਉਂਝ ਹੀ ਛੇੜਨ ਦੇ ਮਾਰੇ ਉਸ ਨੂੰ ਕਹਿ ਦਿੰਦੇ ਵੀ ਬਾਹਮਣਾ ਤੂੰ ਕੀ ਮੁਕਾਬਲੇ ਕਰਨੇ ਨੇ ਫੋਰਸਾਂ ਨਾਲ, ਤਾਂ ਬਿੱਟੂ ਝੱਟ ਬੋਲਦਾ ਵੀ ਜਦੋਂ ਕਦੇ ਹੱਥ ਜੁੜੇ ਫੇਰ ਦੇਖਿਓ ਮੇਰੇ ਹੱਥ, ਮੈਂ ਗੁਰੂ ਦਾ ਲਾਲ ਹਾਂ, ਹੱਸ ਹੱਸ ਕੇ ਸ਼ਹੀਦ ਹੋਵਾਂਗਾ। ਬਿੱਟੂ ਦੇ ਬੋਲ ਸੱਚ ਹੋਣ ਦਾ ਸਮਾਂ ਵੀ ਆਣ ਢੁਕਾ। ਪਿੰਡ ਬੀੜ ਬੰਸੀਆਂ ਵਿੱਚ ਬਿੱਟੂ ਅਤੇ ਬਲਵਿੰਦਰ ਸਿੰਘ ਲੱਡੂ ਨੂੰ ਘੇਰਾ ਪੈ ਗਿਆ। ਬਲਵਿੰਦਰ ਸਿੰਘ ਲੱਡੂ ਦਾ ਪਿੰਡ ਸੰਘ ਢੇਸੀਆਂ ਸੀ। ਪੁਲਿਸ ਅਤੇ ਫੌਜ ਨੇ ਰਲ ਕੇ ਆਲੇ ਦੁਆਲੇ ਦੇ ਕਾਫੀ ਸਾਰੇ ਪਿੰਡਾਂ ਨੂੰ ਘੇਰ ਲਿਆ ਸੀ। ਬੀੜ ਬੰਸੀਆਂ ਪਿੰਡ ਦੇ ਗੁਰਦੁਆਰੇ ਵਿੱਚ ਪਿੰਡ ਦੇ ਸਾਰੇ ਮਰਦਾਂ ਨੂੰ ਫੌਜ ਨੇ ਇਕੱਠਾ ਕਰ ਲਿਆ। ਬਿੱਟੂ ਅਤੇ ਲੱਡੂ ਇੱਕ ਕੋਠੀਨੁਮਾ ਘਰ ਵਿੱਚ ਸਨ। ਪੁਲਿਸ ਦੀ ਪਹਿਲੀ ਫਾਇਰਿੰਗ ਵਿੱਚ ਹੀ ਲੱਡੂ ਸ਼ਹੀਦ ਹੋ ਗਿਆ ਤੇ ਬਿੱਟੂ ਕੋਲ ਸਿਵਾਏ ਇੱਕ ਕੱਟੀ ਹੋਈ ਦਨਾਲੀ ਤੋਂ ਹੋਰ ਕੋਈ ਹਥਿਆਰ ਨਹੀਂ ਸੀ ਰਿਹਾ। ਅੰਦਰ ਰਹਿ ਕੇ ਮਰਨ ਨਾਲੋਂ ਬਾਹਰ ਲੜ ਕੇ ਸ਼ਹੀਦ ਹੋਣ ਦਾ ਮਨ ਬਣਾ ਲਿਆ ਭਾਈ ਬਿੱਟੂ ਨੇ।
ਕੋਠੀ ਦੇ ਪਿਛਵਾੜੇ ਛਾਲ ਮਾਰ ਕੇ ਉਸਨੇ ਇੱਕ ਫੌਜੀ ਭਈਆ ਢਾਹ ਲਿਆ। ਉਸ ਦੀ ਐਸ ਐਲ ਆਰ ਖੋਹ ਕੇ ਉਸ ਨੂੰ ਉੱਥੇ ਹੀ ਚਿੱਤ ਕਰ ਦਿੱਤਾ ਉਹਨੇ। ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾਉਂਦਾ ਰਣਜੀਤ ਸਿੰਘ ਬਿੱਟੂ ਪਿੰਡੋਂ ਬਾਹਰ ਵੱਲ ਨੂੰ ਹੋ ਤੁਰਿਆ। ਜਿਹੜਾ ਵੀ ਪੁਲਿਸ ਵਾਲਾ ਜਾਂ ਫੌਜੀ ਉਸਦੇ ਸਾਹਮਣੇ ਆਇਆ, ਬਿੱਟੂ ਦੇ ਮਜ਼ਬੂਤ ਹੱਥਾਂ ਵਿੱਚ ਫੜੀ ਐਸ ਐਲ ਆਰ ਦੇ ਮੂੰਹ ਚੋਂ ਨਿਕਲਦੀ ਅੱਗ ਨੇ ਉਸ ਨੂੰ ਠੰਡਾ ਕਰ ਦਿੱਤਾ। ਐਸ ਐਲ ਆਰ ਉਤਾਂਹ ਨੂੰ ਸੁੱਟ ਕੇ ਬੋਚਦਾ ਬਿੱਟੂ ਜੈਕਾਰੇ ਗਜਾਉਂਦਾ ਜਾ ਰਿਹਾ ਸੀ। ਸਾਰਾ ਪਿੰਡ ਗੁਰਦੁਆਰੇ ਵਿੱਚ ਬੈਠਾ ਸ਼ੇਰਾਂ ਵਾਂਗ ਬੁੱਕਦੇ ਬਿੱਟੂ ਨੂੰ ਸੁਣ ਰਿਹਾ ਸੀ। ਪੁਲਿਸ ਅਤੇ ਫੌਜ ਦੇ ਘੇਰੇ ਤੋੜ ਕੇ ਬਿੱਟੂ ਪਿੰਡੋਂ ਬਾਹਰ ਨਿਕਲ ਗਿਆ। ਹੁਣ ਖੇਤਾਂ ਵਿੱਚ ਬਣੀ ਇੱਕ ਮੋਟਰ ਦੀ ਕੋਠੀ ਤੇ ਕੁਝ ਫੌਜੀ ਐਲ ਐਮ ਜੀ ਫੜੀ ਬੈਠੇ ਸਨ। ਉਹਨਾਂ ਵੱਲ ਦੇਖਦਿਆਂ ਹੀ ਬਿੱਟੂ ਨੇ ਆਪਣੀ ਬੰਦੂਕ ਦਾ ਮੂੰਹ ਉਹਨਾਂ ਵੱਲ ਖੋਲ੍ਹ ਦਿੱਤਾ। ਐਸ ਐਲ ਆਰ ਵਿੱਚੋਂ ਵਰਦੀਆਂ ਅੱਗ ਦੇਖ ਕੇ ਫੌਜੀ ਉੱਥੇ ਦੜ ਵੱਟ ਗਏ। ਬਿੱਟੂ ਸਾਰੇ ਘੇਰੇ ਪਾਰ ਕਰ ਚੁੱਕਾ ਸੀ। ਜਦੋਂ ਉਹ ਮੋਟਰ ਵਾਲੀ ਕੋਠੀ ਤੋਂ ਥੋੜ੍ਹਾ ਕੁ ਅੱਗੇ ਲੰਘ ਗਿਆ ਤਾਂ ਫੌਜੀਆਂ ਨੇ ਪਿੱਛੋਂ ਐਲ ਐਮ ਜੀ ਦਾ ਬਰਸਟ ਬਿੱਟੂ ਦੇ ਮਾਰਿਆ। ਕਿੰਨੀਆਂ ਹੀ ਗੋਲੀਆਂ ਬਿੱਟੂ ਦੇ ਸਰੀਰ 'ਚੋਂ ਆਰ-ਪਾਰ ਹੋ ਗਈਆਂ। ਅੱਜ ਇੱਕ ਹੋਰ ਪਤੰਗਾ ਆਜ਼ਾਦੀ ਦੀ ਸ਼ਮ੍ਹਾ ਤੋਂ ਆਪਣੇ ਆਪ ਕੁਰਬਾਨ ਕਰ ਗਿਆ। ਭਾਈ ਰਣਜੀਤ ਸਿੰਘ ਢਡਵਾਰ ਦੀ ਸ਼ਹੀਦੀ ਤੋਂ ਮਹੀਨਾ ਕੁ ਮਗਰੋਂ ਇੱਕ ਦਿਨ ਬੱਬੂ ਰਾਜਵੀਰ ਦੇ ਡੇਰੇ ਤੇ ਆਣ ਪਹੁੰਚਿਆ। ਉਹਦੇ ਨਾਲ ਇੱਕ ਸਿੰਘ ਹੋਰ ਸੀ। ਇੱਕ ਦੂਜੇ ਨੂੰ ਜੱਫੀ ਪਾਈ ਬੱਬੂ ਅਤੇ ਰਾਜਵੀਰ ਕੁਝ ਦੇਰ ਖੜ੍ਹੇ ਰਹੇ। ਮੈਂ ਤਾਂ ਸੋਚਿਆ ਕਿ ਤੁਹਾਨੂੰ ਸਾਡਾ ਚੇਤਾ ਹੀ ਭੁੱਲ ਗਿਆ। ਰਾਜਵੀਰ ਨੇ ਬੱਬੂ ਤੇ ਕਿੰਨਾ ਚਿਰ ਨਾ ਮਿਲਣ ਦਾ ਗਿਲਾ ਕੀਤਾ। ਤੈਨੂੰ ਸਾਰੇ ਹਾਲਾਤਾਂ ਦਾ ਪਤਾ ਹੀ ਹੈ ਯਾਰ। ਬੱਬੂ ਆਪਣੀ ਥਾਂ ਸੱਚਾ ਸੀ। ਕਿੰਨਾ ਹੀ ਚਿਰ ਉਹ ਦੋਵੇਂ ਜਣੇ ਰਣਜੀਤ ਢਡਵਾਰ ਦੀਆਂ ਗੱਲਾਂ ਕਰਦੇ ਰਹੇ। ਗੱਲਾਂ-ਗੱਲਾਂ ਵਿੱਚ ਹੀ ਬੱਬੂ ਨੇ ਆਪਣੇ ਨਾਲ ਆਏ ਸਿੰਘ ਦੀ ਜਾਣ ਪਛਾਣ ਰਾਜਵੀਰ ਨਾਲ ਕਰਵਾਈ। ਇਹ ਨੇ ਆਪਣੇ ਵੱਡੇ ਭਾਈ ਸਾਹਿਬ ਸਰਦਾਰ ਜੋਗਿੰਦਰ ਸਿੰਘ ਮਾਹੀਆ। ਮਾਹੀਏ ਦਾ ਪਿੰਡ ਬੱਬੂ ਵਾਲਾ ਰੁੜਕਾ ਕਲਾਂ ਹੀ ਸੀ। ਪਿਛਲੇ ਕਈ ਸਾਲਾਂ ਤੋਂ ਮਾਹੀਆ ਜਥੇਬੰਦੀ ਲਈ ਗੁਪਤ ਰੂਪ ਵਿੱਚ ਸੇਵਾ ਨਿਭਾ ਰਿਹਾ ਸੀ। ਅਜੇ ਉਹ ਘਰੋਂ ਭਗੌੜਾ ਨਹੀਂ ਸੀਗਾ। ਬਹੁਤ ਹੀ ਠੰਡੇ ਸੁਭਾਅ ਦਾ ਮਾਲਕ, ਸ਼ਾਦੀਸ਼ੁਦਾ ਤੇ ਇੱਕ ਬੱਚੀ ਦਾ ਬਾਪ ਸੀ ਉਹ। ਮਾਹੀਏ ਦੀ ਸ਼ਖਸੀਅਤ ਵਿੱਚ ਇੱਕ ਅਨੋਖੀ ਖਿੱਚ ਸੀ। ਪਤਾ ਨਹੀਂ ਕਿਉਂ ਉਸ ਨੂੰ ਮਿਲ ਕੇ ਇੰਜ ਲੱਗਦਾ ਸੀ ਜਿਵੇਂ ਉਹ ਤੁਹਾਨੂੰ ਬੜੇ ਚਿਰਾਂ ਤੋਂ ਜਾਣਦਾ ਹੋਵੇ। ਹੁਣ ਬੱਬੂ ਅਤੇ ਮਾਹੀਆ ਅਕਸਰ ਹੀ ਰਾਜਵੀਰ ਦੇ ਡੇਰੇ ਤੇ ਆ ਜਾਂਦੇ। ਇੱਕ ਦਿਨ ਸਖਤ ਦੁਪਹਿਰੇ ਉਹਨਾਂ ਦਾ ਸਕੂਟਰ ਆਉਂਦਾ ਨਜ਼ਰੀਂ ਪਿਆ। ਗੇਟ ਲੰਘ ਕੇ ਸਕੂਟਰ ਖੜ੍ਹਾ ਕਰਕੇ ਉਹ ਮੰਜਿਆਂ ਤੇ ਆਣ ਬੈਠੇ। ਮਾਹੀਆ ਮੁਸਕੜੀਆਂ ਵਿੱਚ ਮੁਸਕਰਾ ਰਿਹਾ ਸੀ, ਜਦ ਕਿ ਬੱਬੂ ਆਪਣਾ ਸਿਰ ਹੱਥਾਂ ਵਿੱਚ ਫੜ ਕੇ ਬਹਿ ਗਿਆ। ਕਿਉਂ, ਕੀ ਗੱਲ ਹੋ ਗਈ, ਬੜਾ ਸਿਰ ਫੜ ਕੇ ਬਹਿ ਗਿਆ? ਰਾਜਵੀਰ ਨੇ ਕੋਲ ਆ ਕੇ ਪੁੱਛਿਆ ਉਹਨੂੰ। ਅੱਜ ਇਹਦੀ ਕਾਹਲੀ ਕਰਕੇ ਇੱਕ ਕੰਮ ਅਸਫਲ ਹੋ ਗਿਆ, ਇਸੇ ਕਰਕੇ ਸਿਰ ਫੜੀ ਬੈਠਾ ਇਹ। ਬੱਬੂ ਤੋਂ ਪਹਿਲਾਂ ਹੀ ਮਾਹੀਏ ਨੇ ਜਵਾਬ ਦਿੱਤਾ। ਪਰ ਹੋਇਆ ਕੀ ਹੈ? ਰਾਜਵੀਰ ਨੇ ਪੁੱਛਿਆ। ਅੱਜ ਸਵੇਰੇ ਅਸੀਂ ਇੱਕ ਕੌਮੀ ਦੁਸ਼ਟ ਨੂੰ ਸੋਧਣ ਗਏ ਸੀ। ਉਹ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਮੈਂ ਬੱਬੂ ਨੂੰ ਕਿਹਾ ਕਿ ਪਿਸਤੌਲ ਆਪਣੇ ਕੋਲ ਹੈਗਾ ਹੀ ਹੈ, ਕੋਲ ਜਾ ਕੇ ਬੜੀ ਤਸੱਲੀ ਨਾਲ ਮੈਂ ਇਹਦਾ ਕੰਮ ਕਰ ਸਕਦਾ, ਪਰ ਇਹ ਕਹਿੰਦਾ ਵੀ ਨਹੀਂ, ਅਸੀਂ ਦੋਖੀ ਨੂੰ ਤਾਂ ਏਕੇ ਛਪੰਜਾ ਨਾਲ ਹੀ ਪਾਰ ਬੁਲਾਉਣਾ। ਜਦ ਇਹ ਗੰਨ ਕੱਢ ਕੇ ਉਹਦੇ ਵੱਲ ਨੂੰ ਹੋਇਆ ਤਾਂ ਉਹ ਇਹਨੂੰ ਦੇਖਦਿਆਂ ਹੀ ਕੰਧ ਟੱਪ ਕੇ ਦੌੜ ਚੁੱਕਾ ਸੀ। ਮਾਹੀਏ ਨੇ ਇੱਕੋ ਸਾਹ ਵਿੱਚ ਹੀ ਸਾਰੀ ਵਿਥਿਆ ਬਿਆਨ ਕਰ ਦਿੱਤੀ। ਅੱਜ ਤੋਂ ਬਾਅਦ ਜਿਸ ਤਰ੍ਹਾਂ ਵੀ ਤੂੰ ਕਹੇਂਗਾ ਮੈਂ ਉਸੇ ਤਰ੍ਹਾਂ ਕਰਾਂਗਾ। ਬੱਬੂ ਮਾਹੀਏ ਦੀ ਗੱਲ ਨਾ ਮੰਨ ਕੇ ਪਛਤਾ ਰਿਹਾ ਸੀ। ਚੱਲ ਕੋਈ ਗੱਲ ਨਹੀਂ, ਤੂੰ ਐਵੇਂ ਬਾਹਲਾ ਪਛਤਾਵਾ ਜਿਹਾ ਨਾ ਕਰ। ਅੰਤ ਨੂੰ ਉਹੀ ਹੁੰਦਾ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੋਵੇ। ਮਾਹੀਏ ਨੇ ਬੱਬੂ ਦੀ ਅਸਫਲਤਾ ਨੂੰ ਵਾਹਿਗੁਰੂ ਦਾ ਭਾਣਾ ਮੰਨ ਲਿਆ ਸੀ। Punjab ਵਿੱਚ ਹੋਈਆਂ ਅਖੌਤੀ ਚੋਣਾਂ ਮਗਰੋਂ ਦਸ ਪ੍ਰਤੀਸ਼ਤ ਵੋਟਾਂ ਨਾਲ ਬਣੀ ਹੋਈ ਕਾਂਗਰਸ ਦੀ ਸਰਕਾਰ ਸਥਾਪਿਤ ਹੋ ਚੁੱਕੀ ਸੀ। ਬੇਅੰਤ ਸਿੰਘ ਅਤੇ ਕੇ ਪੀ ਐਸ ਗਿੱਲ ਦੀ ਜੋੜੀ ਨੇ ਪੁਲਿਸ ਨੂੰ ਅੰਨ੍ਹੇ ਅਖਤਿਆਰ ਦੇ ਦਿੱਤੇ ਸਨ। ਹਰ ਰੋਜ਼ ਹੀ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕੀਤੇ ਜਾ ਰਹੇ ਸਨ। ਪੁਲਿਸ ਅਤੇ ਫੌਜ ਦੇ ਖੌਫ ਤੋਂ ਮਾਪੇ ਆਪਣੇ ਪੁੱਤਰਾਂ ਨੂੰ ਬਾਹਰਲੇ ਮੁਲਕਾਂ ਵਿੱਚ ਭੇਜ ਰਹੇ ਸਨ।
ਬਾਹਰਲੇ ਮੁਲਕਾਂ ਨੂੰ ਭੇਜਣ ਵਾਲੇ ਏਜੰਟ ਗੈਰ ਕਾਨੂੰਨੀ ਤਰੀਕੇ ਨਾਲ ਗੱਭਰੂਆਂ ਨੂੰ ਯੂਰੋਪੀਅਨ ਦੇਸ਼ਾਂ ਵਿੱਚ ਭੇਜਣ ਲਈ ਲੱਖਾਂ ਰੁਪਏ ਬਟੋਰ ਰਹੇ ਸਨ। ਜੱਟ ਜ਼ਿਮੀਂਦਾਰ ਜੋ ਜ਼ਮੀਨ ਨੂੰ ਆਪਣੀ ਮਾਂ ਸਮਝਦੇ ਸਨ, ਉਹ ਵੀ ਜ਼ਮੀਨਾਂ ਵੇਚ-ਵੇਚ ਕੇ ਆਪਣੇ ਪੁੱਤਰਾਂ ਦੀਆਂ ਜਾਨਾਂ ਬਚਾਉਣ ਲਈ ਏਜੰਟਾਂ ਨੂੰ ਮੂੰਹ ਮੰਗੇ ਪੈਸੇ ਦੇ ਰਹੇ ਸਨ। ਕਾਲਜ ਵਿੱਚ ਫੈਡਰੇਸ਼ਨ ਦੇ ਸਿੰਘਾਂ ਵਿੱਚੋਂ ਵੀ ਬਹੁਤਿਆਂ ਨੇ ਆਪਣੇ ਪਾਸਪੋਰਟ ਏਜੰਟਾਂ ਨੂੰ ਦੇ ਦਿੱਤੇ ਸਨ। ਕੁਝ ਦਿਨਾਂ ਵਿੱਚ ਹੀ ਸੈਦੋ ਵਾਲੀਆ, ਬੱਲੀ, ਰਵਿੰਦਰ, ਜਗਤਾਰ ਸਿੰਘ ਤਾਰਾ ਤੇ ਬਿਕਰਮਜੀਤ ਸਿੰਘ ਬਿੱਕਰ ਯੂਰਪ ਨੂੰ ਉਡਾਰੀਆਂ ਮਾਰ ਗਏ। ਫੈਡਰੇਸ਼ਨ ਦੇ ਬਾਕੀ ਸਿੰਘਾਂ ਨੇ ਵੀ ਕਾਲਜ ਆਉਣਾ ਘੱਟ ਕਰ ਦਿੱਤਾ ਸੀ। ਇਹਨਾਂ ਦਿਨਾਂ ਵਿੱਚ ਹੀ ਜਦ ਪੁਲਿਸ ਦੀ ਸਖਤੀ ਬਹੁਤ ਵੱਧ ਗਈ ਸੀ ਤਾਂ ਇੱਕ ਦਿਨ ਦੀਪਾ ਹੇਰਾ ਅਤੇ ਮਾਹੀਆ ਸਮਰਾਵਾਂ ਪਿੰਡ ਦੇ ਕੋਲ ਇੱਕ ਕੱਚੇ ਰਾਹ ਤੇ ਸਕੂਟਰ ਤੇ ਜਾ ਰਹੇ ਸਨ ਕਿ ਅਚਾਨਕ ਹੀ ਰੁੱਖਾਂ ਦੇ ਝੁੰਡ ਦੇ ਪਿੱਛੋਂ ਪੁਲਿਸ ਦੀ ਜਿਪਸੀ ਨਿਕਲ ਆਈ। ਭਾਈ ਗੁਰਦੀਪ ਸਿੰਘ ਦੀਪਾ ਹੇਰਾ ਸਕੂਟਰ ਚਲਾ ਰਿਹਾ ਸੀ ਅਤੇ ਮਾਹੀਆ ਸਕੂਟਰ ਦੇ ਪਿੱਛੇ ਏ ਕੇ ਛਪੰਜਾ ਲੈ ਕੇ ਬੈਠਾ ਸੀ। ਦੂਜੀ ਅਸਾਲਟ ਸਕੂਟਰ ਦੇ ਮੈਟ ਦੇ ਥੱਲੇ ਰੱਖੀ ਹੋਈ ਸੀ ਉਹਨਾਂ ਨੇ। ਪੁਲਿਸ ਵਾਲਿਆਂ ਨੇ ਉਹਨਾਂ ਨੂੰ ਦੇਖਦਿਆਂ ਹੀ ਐਲ ਐਮ ਜੀ ਜੋ ਕਿ ਜਿਪਸੀ ਦੇ ਉੱਪਰ ਬੀੜੀ ਹੋਈ ਸੀ, ਉਹਦਾ ਬਰਸਟ ਮਾਰਿਆ। ਕੁਝ ਗੋਲੀਆਂ ਸਕੂਟਰ ਵਿੱਚ ਲੱਗੀਆਂ, ਇੱਕ ਗੋਲੀ ਦੀਪੇ ਦੀ ਲੱਤ ਵਿੱਚੋਂ ਲੰਘ ਗਈ। ਉਹ ਸਕੂਟਰ ਸਣੇ ਉੱਥੇ ਹੀ ਡਿੱਗ ਪਿਆ, ਪਰ ਮਾਹੀਏ ਦਾ ਬਚਾਅ ਹੋ ਗਿਆ। ਮਾਹੀਏ ਨੇ ਆਪਣੀ ਏ ਕੇ ਛਪੰਜਾ ਦਾ ਮੂੰਹ ਜਿਪਸੀ ਵੱਲ ਖੋਲ੍ਹ ਦਿੱਤਾ। ਬੁਲਟ ਪ੍ਰੂਫ ਜਿਪਸੀ ਨੂੰ ਤਾਂ ਕੋਈ ਫਰਕ ਨਹੀਂ ਸੀ ਪਿਆ, ਪਰ ਜਿਹੜਾ ਸਿਪਾਹੀ ਐਲ ਐਮ ਜੀ ਚਲਾ ਰਿਹਾ ਸੀ ਉਹ ਅਗਲੇ ਜਹਾਨ ਨੂੰ ਕੂਚ ਜ਼ਰੂਰ ਕਰ ਗਿਆ। ਏ ਕੇ ਛਪੰਜਾ ਦੀਆਂ ਗੋਲੀਆਂ ਨੇ ਉਹਦੇ ਸਿਰ ਵਿੱਚ ਕਈ ਸੁਰਾਖ ਕਰ ਦਿੱਤੇ ਸਨ। ਮਾਹੀਏ ਨੇ ਇੱਕ ਪਾਸੇ ਨੂੰ ਦੌੜਨਾ ਸ਼ੁਰੂ ਕਰ ਦਿੱਤਾ। ਹੁਣ ਪੁਲਿਸ ਨੇ ਸੋਚਿਆ ਕਿ ਇੱਕ ਜਣਾ ਤਾਂ ਮਾਰਿਆ ਹੀ ਗਿਆ, ਸੋ ਉਹਨਾਂ ਜਿਪਸੀ ਮਾਹੀਏ ਦੇ ਮਗਰ ਲਾ ਲਈ ਅਤੇ ਵਾਇਰਲੈਸ ਕਰਕੇ ਹੋਰ ਫੋਰਸ ਵੀ ਮੰਗਵਾ ਲਈ ਉਹਨਾਂ ਨੇ। ਮਾਹੀਆ ਹੌਲੀ-ਹੌਲੀ ਫਾਇਰ ਕਰਦਾ ਦੌੜਿਆ ਜਾ ਰਿਹਾ ਸੀ ਕਿ ਦੂਸਰੇ ਪਾਸਿਓਂ ਵੀ ਪੁਲਿਸ ਦੀਆਂ ਕਈ ਗੱਡੀਆਂ ਆ ਗਈਆਂ। ਮਾਹੀਆ ਵਿਚਕਾਰ ਘਿਰ ਚੁੱਕਾ ਸੀ ਅਤੇ ਏ ਕੇ ਛਪੰਜਾ ਨੇ ਵੀ ਚੱਲਣੋਂ ਜਵਾਬ ਦੇ ਦਿੱਤਾ ਸੀ, ਕਿਉਂਕਿ ਮੈਗਜ਼ੀਨ ਵਿੱਚ ਗੋਲੀਆਂ ਖਤਮ ਹੋ ਗਈਆਂ ਸਨ ਅਤੇ ਗੋਲੀਆਂ ਵਾਲੀ ਝੋਲੀ ਤਾਂ ਦੀਪੇ ਦੇ ਗਲ ਪਾਈ ਹੀ ਰਹਿ ਗਈ ਸੀ। ਸਾਈਨਾਈਡ ਵਾਲਾ ਕੈਪਸੂਲ ਵੀ ਉਹ ਬੱਬੂ ਕੋਲ ਛੱਡ ਆਇਆ ਸੀ। ਚਾਰੇ ਪਾਸਿਆਂ ਤੋਂ ਘੇਰਾ ਪਾ ਕੇ ਪੁਲਿਸ ਨੇ ਮਾਹੀਏ ਨੂੰ ਫੜ ਲਿਆ। ਉਧਰ ਜਦ ਦੀਪੇ ਨੇ ਦੇਖਿਆ ਵੀ ਜਿਪਸੀ ਮਾਹੀਏ ਦੇ ਮਗਰ ਚਲੀ ਗਈ ਹੈ ਤਾਂ ਉਹ ਆਪਣੀ ਜ਼ਖਮੀ ਲੱਤ ਨੂੰ ਸੰਭਾਲਦਾ ਹੋਇਆ ਲਾਗਲੇ ਪਿੰਡ ਸਰਹਾਲੀ ਪਹੁੰਚ ਗਿਆ। ਰਾਤ ਦਾ ਹਨੇਰਾ ਵੀ ਚਾਰੇ ਪਾਸੇ ਪੱਸਰ ਚੁੱਕਾ ਸੀ। ਸਰਹਾਲੀ ਪਿੰਡ ਤੋਂ ਉਸੇ ਰਾਤ ਹੀ ਸ਼ਹੀਦ ਭਾਈ ਬਲਜੀਤ ਸਿੰਘ ਸਰਹਾਲੀ ਦੇ ਬਜ਼ੁਰਗ ਬਾਪ ਨੇ ਭਾਈ ਦੀਪੇ ਨੂੰ ਉਸ ਦੀ ਸੁਰੱਖਿਅਤ ਠਾਰ ਤੇ ਪਹੁੰਚਾ ਦਿੱਤਾ। ਪੁਲਿਸ ਨੇ ਮਾਹੀਏ ਨੂੰ ਫੜਨ ਤੋਂ ਬਾਅਦ ਉਸ ਉੱਤੇ ਘੋਰ ਤਸ਼ੱਦਦ ਕੀਤਾ ਤੇ ਫਿਰ ਕੁਝ ਦਿਨਾਂ ਬਾਅਦ ਉਸ ਨੂੰ ਝੂਠਾ ਪੁਲਿਸ ਮੁਕਾਬਲਾ ਦਿਖਾ ਕੇ ਸਿਰ ਤੇ ਐਸ ਐਲ ਆਰ ਲਾ ਕੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਮਾਹੀਏ ਦੇ ਸ਼ਹੀਦ ਹੋਣ ਤੋਂ ਹਫ਼ਤੇ ਕੁ ਮਗਰੋਂ ਹੀ ਮਨਜਿੰਦਰ ਸਿੰਘ ਬੱਬੂ ਅਤੇ ਹਰਮਿੰਦਰ ਸਿੰਘ ਲਾਲਾ ਉਰਫ ਚਾਚਾ ਪਾਫਲੇ ਪਿੰਡ ਕੋਲ ਪੁਲਿਸ ਦੇ ਘੇਰੇ ਵਿੱਚ ਆ ਗਏ। ਰਾਤ ਦੇ ਹਨੇਰੇ ਵਿੱਚ ਉਹ ਦੋਨੋਂ ਜਦੋਂ ਖੇਤਾਂ ਵਿੱਚ ਦੀ ਤੁਰੇ ਜਾ ਰਹੇ ਸਨ ਕਿ ਅਚਾਨਕ ਹੀ ਇੱਕ ਪਾਸਿਓਂ ਕਈ ਬੰਦੂਕਾਂ ਗਰਜੀਆਂ, ਜਿਨ੍ਹਾਂ ਵਿੱਚੋਂ ਨਿਕਲੀਆਂ ਕਈ ਗੋਲੀਆਂ ਹਰਮਿੰਦਰ ਸਿੰਘ ਲਾਲੇ ਦੇ ਆ ਵੱਜੀਆਂ, ਉਹ ਥਾਂ ਤੇ ਡਿੱਗ ਪਿਆ। ਜਿਸ ਪਾਸਿਓਂ ਗੋਲੀਆਂ ਚੱਲੀਆਂ ਸਨ, ਬੱਬੂ ਨੇ ਇੱਕ ਵੱਟ ਦੀ ਓਟ ਲੈ ਕੇ ਆਪਣੇ ਏ ਕੇ ਛਪੰਜਾ ਦਾ ਮੂੰਹ ਖੋਲ੍ਹ ਦਿੱਤਾ। ਏ ਕੇ ਛਪੰਜਾ ਤੋਂ ਨਿਕਲਦੀ ਖੌਫਨਾਕ ਅੱਗ ਨੇ ਕੁਝ ਦੇਰ ਲਈ ਪੁਲਿਸ ਵਾਲਿਆਂ ਨੂੰ ਚੁੱਪ ਕਰਵਾ ਦਿੱਤਾ, ਪਰ ਕੁਝ ਦੇਰ ਰੁਕ ਕੇ ਫੇਰ ਫਾਇਰਿੰਗ ਸ਼ੁਰੂ ਹੋ ਗਈ। ਹੁਣ ਲਾਲਾ ਤੇ ਬੱਬੂ ਇੱਕ ਵੱਟ ਦੀ ਓਟ ਵਿੱਚ ਸਨ। ਲਾਲਾ ਸਖਤ ਰੂਪ ਵਿੱਚ ਜ਼ਖਮੀ ਹੋ ਚੁੱਕਾ ਸੀ। ਜਦ ਦਸ ਕੁ ਮਿੰਟ ਫਾਇਰਿੰਗ ਨਾ ਰੁਕੀ ਤਾਂ ਬੱਬੂ ਨੇ ਪੂਰੇ ਜ਼ੋਰ ਨਾਲ ਗ੍ਰਨੇਡ ਘੁਮਾ ਕੇ ਮਾਰਿਆ। ਪੁਲਿਸ ਵਾਲੇ ਪਾਸੇ ਚੀਕਾਂ ਦਾ ਸ਼ੋਰ ਬੱਬੂ ਅਤੇ ਲਾਲੇ ਨੂੰ ਸੁਣ ਰਿਹਾ ਸੀ। ਅਰੇ ਭਾਗੋ ਰੇ, ਮਾਰ ਡਾਲਾ ਰੇ ਸਾਲੇ ਆਤੰਕਵਾਦੀਓ ਨੇ। ਸੀ ਆਰ ਪੀ ਵਾਲੇ ਕਈ ਭਈਏ ਫੌਜੀ ਜ਼ਖਮੀ ਹੋਏ ਚੀਕਾਂ ਮਾਰ ਰਹੇ ਸਨ। ਗ੍ਰਨੇਡ ਸੁੱਟਣ ਤੋਂ ਮਗਰੋਂ ਫੌਜ ਵੱਲੋਂ ਫਾਇਰਿੰਗ ਬੰਦ ਹੋ ਗਈ ਸੀ।
ਬੱਬੂ ਕੁਝ ਮਿੰਟ ਹੋਰ ਵੱਟ ਦੇ ਓਹਲੇ ਪਿਆ ਰਿਹਾ। ਜਦ ਪੁਲਿਸ ਵਾਲਿਆਂ ਵੱਲੋਂ ਕੋਈ ਹਲਚਲ ਨਾ ਹੋਈ ਤਾਂ ਬੱਬੂ ਨੇ ਸਹਾਰਾ ਦੇ ਕੇ ਲਾਲੇ ਨੂੰ ਖੜ੍ਹਾ ਕਰ ਲਿਆ ਤੇ ਮੋਢੇ ਦਾ ਸਹਾਰਾ ਦੇ ਕੇ ਨਾਲ ਤੋਰ ਲਿਆ ਉਹਨੂੰ। ਕੁਝ ਦੂਰੀ ਤੇ ਜਾ ਕੇ ਲਾਲਾ ਫੇਰ ਡਿੱਗ ਪਿਆ। ਲਾਲੇ ਦੀ ਡਿੱਗ ਰਹੀ ਹਾਲਤ ਨੂੰ ਦੇਖ ਕੇ ਬੱਬੂ ਨੇ ਉਸ ਨੂੰ ਉੱਥੇ ਹੀ ਲੰਬਾ ਪਾ ਦਿੱਤਾ ਤੇ ਹੌਲੀ ਦੇਣੀ ਬੋਲਿਆ ਵੀ ਚਾਚਾ, ਤੂੰ ਇੱਥੇ ਕੁਝ ਚਿਰ ਲੰਬਾ ਪੈ, ਮੈਂ ਲਾਗਲੇ ਖੂਹ ਤੋਂ ਕੁਝ ਬੰਦਿਆਂ ਨੂੰ ਲੈ ਕੇ ਆਉਣਾ। ਲਾਲੇ ਨੂੰ ਲੰਬਾ ਪਾ ਕੇ ਬੱਬੂ ਨਾਲ ਵਾਲੇ ਖੂਹ ਵੱਲ ਦੌੜਿਆ। ਜਦ ਉਹ ਖੂਹ ਤੇ ਪਹੁੰਚਿਆ ਤਾਂ ਘਰ ਵਾਲੇ ਅੰਦਰ ਲੁਕੇ ਬੈਠੇ ਸਨ। ਬੂਹਾ ਖੋਲੋ, ਛੇਤੀ ਬੂਹਾ ਖੋਲੋ, ਬੱਬੂ ਚੀਕਿਆ। ਘਰ ਵਾਲੇ ਜਦ ਬੂਹਾ ਖੋਲ੍ਹ ਕੇ ਬਾਹਰ ਆਏ ਤਾਂ ਬੱਬੂ ਨੇ ਉਹਨਾਂ ਨੂੰ ਨਾਲ ਚੱਲ ਕੇ ਲਾਲੇ ਨੂੰ ਚੁੱਕ ਕੇ ਲਿਆਉਣ ਲਈ ਕਿਹਾ। ਬੱਬੂ ਦੀ ਗੱਲ ਸੁਣ ਕੇ ਘਰ ਦਾ ਬਜ਼ੁਰਗ ਬੋਲਿਆ ਵੀ ਜਵਾਨਾ, ਜੇ ਤੂੰ ਆਪਣੀ ਜਾਨ ਬਚਾ ਕੇ ਨਿਕਲ ਸਕਦਾ ਤਾਂ ਨਿਕਲ ਜਾ, ਘੇਰਾ ਬਹੁਤ ਸਖਤ ਪੈ ਚੁੱਕਾ ਹੈ, ਨਾਲੇ ਸਾਨੂੰ ਕਬੀਲਦਾਰਾਂ ਨੂੰ ਵਰਦੀਆਂ ਗੋਲੀਆਂ ਵਿੱਚ ਕਿਉਂ ਮੌਤ ਦੇ ਮੂੰਹ ਵਿੱਚ ਧੱਕਣਾ ਚਾਹੁੰਦਾ ਤੂੰ? ਬਜ਼ੁਰਗੋ, ਅਸੀਂ ਵੀ ਤੁਹਾਡੇ ਕੌਮੀ ਘਰ ਦੀ ਖਾਤਰ ਹੀ ਗੋਲੀਆਂ ਖਾ ਰਹੇ ਹਾਂ। ਬੇਗੈਰਤਾਂ ਵਾਂਗੂ ਜੀਣ ਨਾਲੋਂ ਅਸੀਂ ਅਣਖ ਦੀ ਮੌਤੇ ਕਰਨਾ ਜ਼ਿਆਦਾ ਪਸੰਦ ਕਰਦੇ ਹਾਂ, ਇਹੀ ਸਾਡੇ ਗੁਰੂ ਦਾ ਹੁਕਮ ਹੈ। ਐਨੀ ਗੱਲ ਆਖ ਕੇ ਬੱਬੂ ਫੇਰ ਲਾਲੇ ਦੇ ਕੰਨੀ ਦੌੜਿਆ। ਜਦੋਂ ਉਹ ਲਾਲੇ ਦੇ ਕੋਲ ਪਹੁੰਚਿਆ ਤਾਂ ਲਾਲਾ ਚੜ੍ਹਾਈ ਕਰ ਚੁੱਕਾ ਸੀ। ਲਾਲੇ ਦੀ ਲਾਸ਼ ਨੂੰ ਬੱਬੂ ਨੇ ਆਪਣੇ ਸੀਨੇ ਨਾਲ ਲਾ ਲਿਆ। ਚਾਚਾ, ਮੇਰੀ ਉਡੀਕ ਤਾਂ ਕਰ ਲੈਂਦਾ, ਆਖ ਕੇ ਬੱਬੂ ਧਾਹਾਂ ਮਾਰ ਕੇ ਰੋ ਪਿਆ। ਲਾਲੇ ਦੀ ਲਾਸ਼ ਨੂੰ ਉੱਥੇ ਹੀ ਲੰਬਾ ਪਾ ਕੇ ਅਤੇ ਲਾਲੇ ਦੇ ਮੱਥੇ ਨੂੰ ਚੁੰਮ ਕੇ ਬੱਬੂ ਫੇਰ ਨਹਿਰ ਵੱਲ ਨੂੰ ਦੌੜਿਆ। ਏਕੇ ਛਪੰਜਾ ਦੇ ਫੈਰ ਕਰਦਾ ਕਰਦਾ ਪਾਸਲੇ ਵਾਲੀ ਨਹਿਰ ਪਾਰ ਕਰ ਗਿਆ ਉਹ। ਰਾਤ ਦੇ ਹਨੇਰੇ ਵਿੱਚ ਉਹ ਪੁਲਿਸ ਦਾ ਘੇਰਾ ਤੋੜ ਕੇ ਨਿਕਲ ਤੁਰਿਆ। ਮਾਹੀਏ ਦੇ ਫੜੇ ਜਾਣ ਤੇ ਫਿਰ ਝੂਠੇ ਪੁਲਿਸ ਮੁਕਾਬਲੇ ਵਿੱਚ ਸ਼ਹੀਦ ਕਰਨ ਅਤੇ ਹਰਮੰਦਰ ਸਿੰਘ ਲਾਲੇ ਦੀ ਸ਼ਹੀਦੀ ਦੀ ਖਬਰ ਨੇ ਸਾਰੀ ਜਥੇਬੰਦੀ ਦੇ ਸਿੰਘਾਂ ਨੂੰ ਸੁੰਨ ਕਰ ਦਿੱਤਾ। ਮਾਹੀਏ ਅਤੇ ਲਾਲੇ ਵਰਗੇ ਖਾੜਕੂ ਕਿਤੇ ਹਜ਼ਾਰਾਂ ਵਿੱਚ ਕੁਝ ਹੀ ਹੁੰਦੇ ਨੇ। ਉਹਨਾਂ ਦੀ ਸ਼ਹਾਦਤ ਨਾਲ ਜਥੇਬੰਦੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੀ। ਮਾਹੀਏ ਅਤੇ ਲਾਲੇ ਦੀ ਬੇਵਕਤੀ ਸ਼ਹੀਦੀ ਨਾਲ ਬੱਬੂ ਬੁਰੀ ਤਰ੍ਹਾਂ ਟੁੱਟ ਗਿਆ। ਲਾਲੇ ਦੀ ਸ਼ਹੀਦੀ ਤੋਂ ਦੋ ਦਿਨ ਬਾਅਦ ਹੀ ਬੱਬੂ ਰਾਜਵੀਰ ਦੇ ਡੇਰੇ ਤੇ ਪਹੁੰਚ ਗਿਆ। ਕਈ ਦਿਨ ਉਸਨੇ ਚੱਜ ਨਾਲ ਰੋਟੀ ਵੀ ਨਾ ਖਾਧੀ। ਮਾਹੀਏ ਅਤੇ ਲਾਲੇ ਨਾਲ ਬਿਤਾਏ ਪਲ ਯਾਦ ਕਰਕੇ ਉਹ ਭੁੱਬੀ ਰੋ ਪੈਂਦਾ। ਰਾਜਵੀਰ ਅਤੇ ਉਸ ਦਾ ਪਰਿਵਾਰ ਮਸੀਂ ਮਿੰਨਤਾਂ ਨਾਲ ਉਸ ਨੂੰ ਕੁਝ ਖਾਣ ਲਈ ਮਜਬੂਰ ਕਰਦੇ। ਰਾਜਵੀਰ ਦੀ ਮਾਤਾ ਬੱਬੂ ਨੂੰ ਬੁੱਕਲ ਵਿੱਚ ਲੈ ਕੇ ਆਪ ਵੀ ਮਾਹੀਏ ਨੂੰ ਚੇਤੇ ਕਰਕੇ ਧਾਹੀਂ ਰੋ ਪੈਂਦੀ। ਮਾਹੀਏ ਅਤੇ ਬੱਬੂ ਨੂੰ ਉਹ ਰਾਜਵੀਰ ਵਾਂਗ ਆਪਣੇ ਪੁੱਤ ਹੀ ਸਮਝਦੀ ਸੀ। ਸਮਾਂ ਸਾਰੇ ਦੁੱਖਾਂ ਦਾ ਦਾਰੂ ਹੈ, ਹੌਲੀ-ਹੌਲੀ ਸਾਰੇ ਜ਼ਖਮ ਭਰ ਦਿੰਦਾ ਹੈ। ਕੁਝ ਸਮੇਂ ਬਾਅਦ ਬੱਬੂ ਵੀ ਸੰਭਲ ਗਿਆ ਹੁਣ। ਜਦ ਉਹ ਰਾਜਵੀਰ ਹੋਰਾਂ ਕੋਲ ਜਾਣ ਲੱਗਾ ਤਾਂ ਰਾਜਵੀਰ ਦੀ ਮਾਤਾ ਨੇ ਉਸ ਨੂੰ ਇਕੱਲੇ ਨੂੰ ਨਾ ਜਾਣ ਦਿੱਤਾ, ਸਗੋਂ ਰਾਜਵੀਰ ਨੂੰ ਵੀ ਉਹਦੇ ਨਾਲ ਤੋਰ ਦਿੱਤਾ। ਰਾਜਵੀਰ ਅਤੇ ਬੱਬੂ ਕੁਝ ਦਿਨਾਂ ਵਿੱਚ ਹੀ ਭਾਈ ਗੁਰਦੇਵ ਸਿੰਘ ਦੀਪਾ ਹੀਰਾ ਹੋਰਾਂ ਕੋਲ ਪਹੁੰਚ ਗਏ। ਦੀਪਾ ਅਤੇ ਪ੍ਰਧਾਨ ਕਾਫੀ ਦਿਨਾਂ ਤੋਂ ਬੱਬੂ ਬਾਰੇ ਫਿਕਰਮੰਦ ਸਨ। ਬੱਬੂ ਨੂੰ ਸਹੀ ਸਲਾਮਤ ਦੇਖ ਕੇ ਉਹਨਾਂ ਦੀ ਪਰੇਸ਼ਾਨੀ ਦੂਰ ਹੋ ਗਈ। ਰਾਜਵੀਰ ਨੂੰ ਵੀ ਉਹ ਪਿਛਲੇ ਕਈ ਸਾਲਾਂ ਤੋਂ ਜਾਣਦੇ ਸਨ। ਸਾਰੇ ਸਿੰਘ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਕੇ ਮਿਲੇ। ਪ੍ਰਧਾਨ ਨੇ ਲਾਲੇ ਅਤੇ ਮਾਹੀਏ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਦੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ। ਫਿਰ ਸਾਰਿਆਂ ਨੇ ਰਲ ਕੇ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਦੀਪੇ ਨੇ ਉਹਨਾਂ ਸਾਰੇ ਹਾਲਾਤਾਂ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਸ਼ਾਮ ਦੇ ਘੁਸਮੁਸੇ ਜਿਹੇ ਵਿੱਚ ਅਚਾਨਕ ਹੀ ਪੁਲਿਸ ਦੀ ਜਿਪਸੀ ਨਾਲ ਟੱਕਰਾ ਹੋ ਗਿਆ, ਕਿਸ ਤਰ੍ਹਾਂ ਮਾਹੀਆ ਇੱਕ ਪਾਸੇ ਨੂੰ ਦੌੜਿਆ ਤੇ ਆਪ ਉਹ ਕਿਹਨਾਂ ਹਾਲਾਤਾਂ ਵਿੱਚ ਉੱਥੋਂ ਨਿਕਲਿਆ। ਭਾਈ ਦੀਪੇ ਤੋਂ ਬਾਅਦ ਬੱਬੂ ਨੇ ਲਾਲੇ ਦੀ ਸ਼ਹੀਦੀ ਦਾ ਸਾਰਾ ਵਿਸਤਾਰ ਸੁਣਾਇਆ।
ਦੋ ਸਿੰਘਾਂ ਦੀ ਸ਼ਹੀਦੀ ਨੇ ਭਾਈ ਦੀਪੇ ਨੂੰ ਗੰਭੀਰ ਸੋਚਾਂ ਵਿੱਚ ਪਾ ਦਿੱਤਾ। ਕੁਝ ਦੇਰ ਸੋਚਣ ਤੋਂ ਬਾਅਦ ਭਾਈ ਦੀਪਾ ਬੋਲਿਆ ਵੀ ਪੁਲਿਸ ਦੀ ਵਾਧੀ ਸਖਤੀ ਕਾਰਨ ਸਾਨੂੰ ਕੁਝ ਦੇਰ Punjab ਤੋਂ ਬਾਹਰ ਨਿਕਲ ਜਾਣਾ ਚਾਹੀਦਾ ਹੈ। ਗੁਰੀਲਾ ਲੜਾਈ ਦੇ ਅਸੂਲਾਂ ਮੁਤਾਬਕ ਜਦੋਂ ਦੁਸ਼ਮਣ ਥੋੜਾ ਅਵੇਸਲਾ ਹੋ ਜਾਵੇ, ਅਸੀਂ ਉਦੋਂ ਉਸ ਉੱਤੇ ਵਾਰ ਕਰਾਂਗੇ। ਦੀਪੇ ਦੀ ਸਲਾਹ ਨਾਲ ਸਾਰੇ ਸਿੰਘ ਸਹਿਮਤ ਸਨ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ ਪੰਜਵਾਂ ਤੇ ਭਾਗ ਛੇਵਾਂ ਲੈ ਕੇ ਕੱਲ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।